ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਕਿਵੇਂ ਹੋ ਤੁਸੀਂ? ਠੀਕ ਹੋ ਸਾਰੇ? ਤੇ ਸਵੇਰ ਦੇ 7 ਕੁ ਵੱਜਣ ਚ ਰਹਿੰਦੇ ਨੇ 5-7 ਮਿੰਟ, ਆ ਜਾਓ, ਚਾਹ ਪਿਲਾ ਦਈਏ ਤੁਹਾਨੂੰ। ਤੇ ਮੈਂ ਮਾੜਾ ਜਿਹਾ ਜਾ ਰਿਹਾ ਏ, ਕੰਮ ਆ ਪਟਿਆਲੇ। ਤੇ ਪਟਿਆਲੇ ਜਾ ਕੇ ਆ ਕੇ ਨਹਾ ਧੋ ਕੇ ਫਿਰ ਚੱਲਦੇ ਆਂ ਅੱਜ ਫਤਿਹਗੜ੍ਹ ਸਾਹਿਬ। ਤੇ ਜੁੜੇ ਰਹੋ। ਪਹਿਲਾਂ ਹੁਣ ਪਟਿਆਲੇ ਜਾ ਰਹੇ ਹਾਂ, ਚਾਹ ਪੀ ਕੇ ਬਸ ਐਂ। ਹੋਰ ਦੱਸੋ, ਠੀਕ ਹੋ ਯਾਰ? ਧਰਮੈਸਾਂ ਨੇ ਕਿਵੇਂ ਗਾਹ ਪਾਇਆ ਪਿਆ ਸਵੇਰੇ ਸਵੇਰੇ। ਆਹ ਦੇਖੋ ਟਿੰਮੀ ਬੈਠੀ। ਤੇ ਹੁਣ ਚਾਹ ਪੀ ਕੇ ਚੱਲਦਾ ਪਟਿਆਲੇ ਨੂੰ। ਬਾਹਰ ਤਾਂ ਬਹੁਤ ਬੱਦਲਵਾਈ ਹੋਈ ਵੀ ਹੈਗੀ ਆ। ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਪਟਿਆਲੇ ਦਾ ਸੀਨ ਵੀ ਥੋੜਾ ਜਿਹਾ। ਤੇ ਫਿਰ ਪਟਿਆਲੇ ਤੋਂ ਆ ਕੇ ਨਹਾ ਧੋ ਕੇ ਚੱਲਾਂਗੇ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ। ਕੀ ਪਤਾ ਮੋਹਾਲੀ ਦਾ ਵੀ ਪਲਾਨ ਬਣ ਜਾਵੇ, ਉਹ ਤੁਹਾਨੂੰ ਦਿਨੇ ਪਤਾ ਲੱਗੂਗਾ। ਬਾਕੀ ਲਵ, ਜੁੜੇ ਰਹੋ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਪਟਿਆਲੇ ਨੂੰ, ਜਾ ਆਈਏ। ਹਾਂਜੀ, ਮੀਂਹ ਪੈਣ ਲੱਗ ਗਿਆ ਜੀ, ਜਖਵਾਲੀ ਪਹੁੰਚ ਗਏ ਅੱਡੇ ਤੇ, ਪਟਿਆਲੇ ਜਾ ਰਹੇ। ਹਾਂਜੀ ਮਿੱਤਰ ਪਿਆਰਿਓ, ਰਸਤੇ 'ਚ ਵੀ ਮੁੜ ਆਇਆ ਮੈਂ, ਜਿਹਨੂੰ ਮਿਲਣਾ ਸੀਗਾ ਉਹ ਕਹਿੰਦਾ ਬਾਈ ਘੰਟੇ ਤੱਕ ਹਜੇ ਮਿਲੂੰਗਾ ਮੈਂ। ਰਾਤ ਤਾਂ ਉਹ ਕਹਿੰਦਾ ਸੀ ਆ ਜੀਂ ਸਵੇਰੇ ਸਾਜਰੇ, ਕੋਈ ਗੱਲ ਨਹੀਂ। ਹੁਣ ਜਦ ਮੈਂ ਇੰਨਾ ਸ਼ੁਕਰ ਮੈਂ ਨੇੜੇ ਤੋਂ ਹੀ ਆ ਗਿਆ, ਨਹੀਂ ਮੇਰਾ 40 ਕਿਲੋਮੀਟਰ ਦਾ ਗੇੜ ਪੈਣਾ ਸੀ ਯਾਰ। ਚਲੋ ਨਹਾਉਣੇ ਆ ਹੁਣ, ਨਹਾ ਕੇ ਚੱਲਦੇ ਆ। ਦੋਸਤੋ, ਹੁਣ ਰੋਟੀ ਖਾ ਕੇ ਚੱਲਦੇ ਆ ਪਹਿਲਾਂ ਪਟਿਆਲੇ ਨੂੰ, ਫਿਰ ਦੇਖਦੇ ਆ, ਫਿਰ ਫਤਿਹਗੜ੍ਹ ਸਾਹਿਬ ਜਾਵਾਂਗੇ। ਤੇ ਹੋ ਸਕਿਆ ਤਾਂ ਫਿਜ਼ੀਕਲ ਕਾਲਜ ਤੋਂ ਕਿੱਦਣ ਦੇ ਮੈਸੇਜ ਆ ਰਹੇ ਨੇ, ਜਾ ਕੇ ਆਵਾਂਗੇ, ਭਤੀਜਿਆਂ ਨੂੰ ਮਿਲ ਕੇ ਆਵਾਂਗੇ। ਲਵ। ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ? ਪਟਿਆਲੇ ਆ ਗਏ ਆਪਾਂ ਤੇ ਦਿਖਾਉਣੇ ਆ ਤੁਹਾਨੂੰ। ਹਾਂਜੀ ਮਿੱਤਰ ਪਿਆਰਿਓ, ਯੂਨੀਵਰਸਿਟੀ ਵਾਲੇ ਪਾਸੇ ਨੂੰ ਜਾ ਰਹੇ ਹਾਂ, ਆਪਣਾ ਦੇਵੀਗੜ੍ਹ ਸਾਈਡ ਨੂੰ। ਅੱਜ ਤਾਂ ਬਹੁਤ ਖੱਜਲ ਖੁਆਰ ਹੋ ਰਹੇ ਹਾਂ ਯਾਰ, ਲੋਕਾਂ ਦਾ ਵੀ ਸਰਿਆ। ਅੱਜ ਸਵੇਰ ਦਾ ਖੱਜਲ ਖੁਆਰ ਹੋ ਰਹੇ ਹਾਂ ਯਾਰ। ਮਿਲਣਾ ਤੀ ਉਧਰ, ਭਤੀਜ ਫੋਨ ਕਰੀ ਜਾਂਦੇ ਨੇ, ਹਾਏ ਚਾਚੇ ਆਉਂਦਾ ਨਹੀਂ, ਕਾਲਜ ਨਹੀਂ ਆਉਂਦਾ। ਹੁਣ ਮੈਂ ਕੀ ਦੱਸਾਂ ਭਤੀਜਿਆਂ ਨੂੰ, ਹੈਂ? ਜੇ ਫਿਰ ਮੈਂ ਨਾਂ ਲੈ ਕੇ ਕੋਈ ਵੀਡੀਓ ਪਾਉਣਾ ਏ, ਫਿਰ ਅਗਲੇ ਨੇ ਤੜਫ ਜਾਣਾ ਏ ਕਿ ਸਾਡੇ ਤੇ ਤਵਾ ਲਾਤਾ। ਮਤਲਬ ਫੁੱਦੂ ਖਿੱਚਿਆ ਪਿਆ ਕਿਸੇ ਨੇ ਯਾਰ, ਕਿਆ ਦੱਸਾਂ ਤੁਹਾਨੂੰ ਯਾਰ ਮੈਂ। ਕਿ ਭਾਈ ਜੇ ਨਹੀਂ ਤੁਹਾਡੇ ਕੁਛ ਕੋਲ ਹੈਗਾ ਅੱਲੇ ਪੱਲੇ ਦਾ, ਕਿਉਂ ਤੁਸੀਂ ਉਹ ਕਰਦੇ ਹੋ? ਆਹ ਗੱਲ ਆ, ਬਾਤ ਆ। ਬਾਕੀ ਪਤਾ ਨਹੀਂ ਅੱਜ ਕਿਹੜੇ ਝੰਡੇ ਲਾ ਕੇ ਲੱਗੇ ਹੋਏ ਨੇ ਇੱਥੇ ਉਹ ਕਰਨ। ਲੋਕ ਐ ਗੱਡੀਆਂ ਦੇ ਉੱਪਰ ਚੜ੍ਹੇ ਹੋਏ ਨੇ ਕਿ ਭਾਈ ਲੀਡਰ ਦਾ ਕਿਸੇ ਦਾ ਕੀ ਜਾਣਾ, ਸੱਟ ਖਾ ਕੇ ਬਹਿ ਜੂਗੇ। ਆਹ ਤਾਂ ਇਸਤੇਮਾਲ ਕਰਦੇ ਨੇ ਲੋਕ। ਹਾਂਜੀ ਮਿੱਤਰ ਪਿਆਰਿਓ, ਬਹਾਦਰਗੜ੍ਹ ਆਇਆ ਸੀ ਮੈਂ ਮਿਲਣ ਕਿਸੇ ਨੂੰ। ਆਹ ਆਪਣੇ ਭਤੀਜ ਆ ਗਏ, ਛੁੱਟੀ ਹੋ ਗਈ ਇਹਨਾਂ ਨੂੰ, ਘਰ ਨੂੰ ਚੱਲੇ ਨੇ। ਤੇ ਭਤੀਜ ਹੈਗੇ ਨੇ, ਹਲਕਾ ਘਨੌਰ ਪੈ ਜਾਂਦਾ ਇਹਨਾਂ ਦਾ। ਠੀਕ ਹੋ ਮੁੰਡਿਓ?
ਹਾਂ ਜੀ, ਠੀਕ ਹੈ।
ਉੱਪਰੋਂ ਕਿਵੇਂ ਚੱਲਦੀ ਹੈ ਜ਼ਿੰਦਗੀ?
ਵਧੀਆ ਚੱਲ ਰਹੀ ਹੈ।
ਫਿਰ ਕੀ ਸੋਚਿਆ ਏ?
ਵੈਸੇ ਹੀ ਸੋਚਿਆ ਤਾਂ ਕੀ ਹੈ।
ਨਾ ਕੋਈ ਤਾਂ ਹੁੰਦਾ ਏ ਕਿ ਮੈਂ ਪੜ੍ਹ ਕੇ ਮੈਂ ਅਫਸਰ ਬਣੂੰਗਾ ਜਾਂ ਮੈਂ ਕੋਈ ਬਿਜ਼ਨਸ ਕਰੂੰਗਾ। ਹੈਂ?
BCA ਕਰ।
ਉਹ ਕੀ ਹੁੰਦਾ?
ਕੋਰਸ ਹੋਇਆ ਜੀ, ਕੰਪਿਊਟਰ ਦਾ ਕੋਰਸ।
ਉਹ ਵੀ ਠੀਕ ਆ ਚੱਲ, ਉਹ ਵੀ ਟਾਈਮ ਆ ਹੁਣ ਕੰਪਿਊਟਰ ਦਾ ਗਾਹਾਂ, ਕਹਿਣ ਦਾ ਭਾਵ ਆ। ਹੋਰ ਸੁਣਾਓ ਗੱਲਬਾਤ, ਠੀਕ ਹੋ?
ਹਾਂ ਜੀ, ਵਧੀਆ ਜੀ।
ਠੀਕ ਆ, ਠੀਕ ਆ, ਬਹੁਤ ਵਧੀਆ ਯਾਰ। ਕੋਈ ਨਾ, ਕੋਈ ਨਾ, ਪਿੱਛੇ ਆ ਜਾ, ਇੱਧਰ ਆ ਜਾ। ਆ ਵੀ ਆ ਗਏ ਭਤੀਜ ਆ, ਯੂਨੀਵਰਸਿਟੀ ਚ ਪੜ੍ਹਦੇ ਨੇ ਅੰਦਰ। ਠੀਕ ਹੋ ਮੁੰਡਿਓ?
ਹਾਂਜੀ, ਵਧੀਆ, ਵਧੀਆ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਜੀ, ਬਸ।
ਦੱਸ ਦਿਓ।
ਨਾ ਜੀ, ਬਸ।
ਠੀਕ ਆ, ਠੀਕ ਆ ਯਾਰ। ਤਾਂ ਕਿਹੜੇ? ਹਾਂਜੀ ਮਿੱਤਰ ਪਿਆਰਿਓ, ਬਹਾਦਰਗੜ੍ਹ ਖੜਾ ਏ। ਆ ਭਤੀਜ ਆ ਗਏ, ਮੈਚ ਤੀ ਇਹਨਾਂ ਦਾ ਅੱਜ। ਤੇ ਇੱਕ ਗੱਲ ਦੇਖੋ ਕਿੰਨੀ ਵਧੀਆ, ਮੁੰਡੇ ਮੈਚ ਤੋਂ ਬਾਅਦ ਗੁਰਦੁਆਰਾ ਸਾਹਿਬ ਆਏ ਨੇ, ਕਹਿੰਦੇ ਅਸੀਂ ਮੱਥਾ ਟੇਕਣਾ ਏ। ਠੀਕ ਹੋ?
ਐਨ ਵਧੀਆ ਜੀ।
ਲਵ you, love you ਤੁਹਾਨੂੰ। ਤੇ ਸ਼ਾਮ ਨੂੰ ਵਲੌਗ ਪਾਵਾਂਗੇ ਆਹ।
ਠੀਕ ਹੈ ਜੀ।
ਠੀਕ ਆ, ਓਕੇ ਭਤੀਜ। ਹਾਂਜੀ ਮਿੱਤਰ ਪਿਆਰਿਓ, ਹੁਣ ਵਿਹਲਾ ਹੋਇਆ ਏ ਤੇ ਜਿਉਂਦਾ ਰਹੇ ਮੇਰਾ ਭਤੀਜ ਦੌਣ ਵਾਲਾ ਜੰਟ। ਤੇ ਇੱਧਰ ਹੈਗਾ 22 ਨੰਬਰ। ਮੈਂ ਕਿਹਾ ਹੁਣ ਚਾਹ ਚੂ ਪੀਏ, ਕੌਫੀ ਕੂਫੀ, ਹੁਣ ਮਾਹੌਲ ਜਿਹਾ ਬਣਿਆ ਥੋੜਾ ਜਿਹਾ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਅੰਦਰ ਉਹਨਾਂ ਦੇ ਗਾਣਾ ਗੂਣਾ ਚੱਲਦਾ ਹੁੰਦਾ, ਨਹੀਂ ਤਾਂ ਆਪਾਂ ਕੌਫੀ ਕੂਫੀ ਵਾਲੀ ਵੀ ਵੀਡੀਓ ਬਣਾ ਲਿਆ ਕਰੀਏ, ਖਾਣ ਪੀਣ ਵਾਲੀਆਂ। ਤੁਹਾਨੂੰ ਪਤਾ ਸਾਰੇ ਪਾਸੇ ਚੱਲਦਾ ਹੁੰਦਾ ਗਾਣਾ ਗੂਣਾ, ਫਿਰ ਕਾਪੀਰਾਈਟ ਦਾ ਆ ਜਾਂਦਾ YouTube ਦੇ ਉੱਪਰ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਬਾਕੀ ਤੁਹਾਨੂੰ ਲਵ you ਆ, ਕੌਫੀ ਕੂਫੀ ਪੀ ਕੇ ਫਿਰ ਚੱਲਦੇ ਆ ਆਪਾਂ ਉੱਧਰ ਨੂੰ YPS, ਮਿਲਦੇ ਆ ਭਤੀਜਿਆਂ ਨੂੰ ਤੇ ਆਪਾਂ ਗੇੜੀ ਗੂੜੀ ਵੀ ਲਾਉਣੇ ਆ। ਹਾਂਜੀ ਮਿੱਤਰ ਪਿਆਰਿਓ, ਸਵੇਰ ਦੇ ਨੇ ਘਰ ਤੋਂ ਚਾਹ ਪੀਤੀ ਵੀ ਆ, ਹੁਣ ਕੌਫੀ ਪੀਣ ਲੱਗੇ ਆ ਇੱਥੇ। ਇੰਨਾ ਬਿਜੀ ਕੰਮ ਹੋਇਆ ਪਿਆ ਅੱਜ। ਤੇ ਉੱਪਰ ਇਹਨਾਂ ਦੇ ਭਰੇ ਵੀ ਆ, ਉਹ ਕੀ ਕਹਿੰਦੇ ਹੁੰਦੇ ਆ, ਗੈਦਰਿੰਗ ਫੁੱਲ ਆ ਉੱਪਰ। ਉਹਦੇ ਕਰਕੇ ਫਿਰ ਮੈਂ ਥੱਲੇ ਆ ਕੇ ਬਹਿ ਗਿਆ ਇਹਨਾਂ ਦੇ ਬੇਸਮੈਂਟ 'ਚ। ਤੇ ਕੌਫੀ ਆ ਰਹੀ ਆ ਆਪਣੀ, ਕੌਫੀ ਪੀ ਕੇ ਫਿਰ ਚੱਲਦੇ ਆ YPS, ਭਤੀਜਿਆਂ ਨੂੰ ਮਿਲਦੇ ਆ, ਗੇੜੀ ਗੂੜੀ ਵੀ ਲਾਵਾਂਗੇ, ਠੀਕ ਆ ਨਾ। 22 ਨੰਬਰ ਬੈਠਾ ਹੀ ਹੁਣ। ਆਹ ਦੇਖ ਲਓ ਸੀਨ ਪਾਣੀ, ਹੁਣ ਇੱਥੇ ਗਾਣਾ ਨਹੀਂ ਚੱਲਦਾ, ਕਈ ਵਾਰ ਤਾਂ ਸੌਂਗ ਚੱਲਦਾ ਹੁੰਦਾ, ਇਸ ਕਰਕੇ ਮੈਂ ਵੀਡੀਓ ਬਣਾ ਨਹੀਂ ਪਾਉਂਦਾ ਹੈਗਾ ਕਿਤੇ ਵੀ। ਆ ਜਾਓ ਭਾਈ ਮਿੱਤਰ ਪਿਆਰਿਓ, ਕੌਫੀ ਪਿਲਾ ਦਈਏ ਤੁਹਾਨੂੰ। ਉੱਪਰ ਤਾਂ ਫੁੱਲ ਆ ਇਹਨਾਂ ਦੇ ਅੱਜ ਗੈਦਰਿੰਗ, ਕਦੇ ਉਹ ਜਗ੍ਹਾ ਮਿਲਦੀ ਆ ਉੱਥੇ। ਹੁਣ ਕੌਫੀ ਲੈ ਕੇ ਆਇਆ ਜੀ। ਚਲੋ ਇੱਥੇ ਸਾਊਂਡ ਸੂੰਡ ਨਹੀਂ ਚੱਲਦਾ ਹੈਗਾ ਤਾਂ ਵੀਡੀਓ ਬਣਾ ਰਹੇ ਹਾਂ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ ਯਾਰ, ਜੋ ਤੁਸੀਂ ਸਪੋਰਟ ਕਰਦੇ ਹੋ ਆਦੇ ਚਾਚੇ ਦੀ। ਬਾਕੀ ਲਵ you ਸਭ ਨੂੰ ਟਰੱਕ ਭਰ ਕੇ। ਮਿੱਠਾ ਪਤਾ ਨਹੀਂ ਯਾਰ ਪਾਇਆ ਹੋਇਆ ਉਹਨੇ, ਕਹਿੰਦਾ ਤਾਂ ਹੈ ਤੀ ਮੈਂ ਪਾ ਦਿੰਦਾ ਜੀ, ਦੇਖਦੇ ਆਂ ਟਰਾਈ ਕਰਕੇ। ਹਾਂਜੀ ਦੋਸਤੋ, ਚਾਹ ਚੂਹ ਤਾਂ ਪੀ ਲਈ ਆਪਾਂ, ਕੌਫੀ ਕੂਫੀ ਤਾਂ। ਹੁਣ ਹੋ ਗਿਆ ਸਰੀਰ ਕੰਡੇ ਤੇ, ਹੁਣ ਚੱਲਦੇ ਆਂ ਆਪਾਂ ਆਪਣਾ YPS। YPS ਜਾ ਕੇ ਗੇੜੀਆਂ ਗੂੜੀਆਂ ਲਾਉਣੇ ਆ ਅੱਜ ਤੇ ਭਤੀਜਿਆਂ ਨੂੰ ਵੀ ਮਿਲਦੇ ਆ, ਠੀਕ ਆ ਨਾ। ਫਿਰ ਮੇਰੇ ਤੋਂ 5-4 ਦਿਨ ਘੱਟੋ ਘੱਟ ਪਟਿਆਲੇ ਆਇਆ ਨਹੀਂ ਜਾਣਾ ਹੈਗਾ ਯਾਰ, ਕਿਉਂਕਿ ਹੋਰ ਭਤੀਜਿਆਂ ਨੂੰ ਵੀ ਮਿਲਣਾ ਏ, ਹੁਣ ਕਿੱਥੇ ਕਿੱਥੇ ਹੋਰ ਸ਼ਹਿਰਾਂ 'ਚ ਵੀ ਜਾਣਾ ਹੈਗਾ ਏ। ਹਾਂਜੀ ਮਿੱਤਰ ਪਿਆਰਿਓ, ਲੀਲਾ ਭਵਨ ਜਾਮ ਲੱਗਿਆ ਹੋਇਆ ਏ, ਜਾ ਰਹੇ ਹਾਂ ਬਸ YPS ਨੂੰ ਮਿਲਦੇ ਹਾਂ। ਹਾਂਜੀ ਮਿੱਤਰ ਪਿਆਰਿਓ, YPS ਆ ਗਿਆ, ਹੁਣ ਮਿਲਦੇ ਹਾਂ ਭਤੀਜਿਆਂ ਨੂੰ ਇੱਥੇ। ਹਾਂਜੀ ਮਿੱਤਰ ਪਿਆਰਿਓ, ਆ ਗਿਆ ਫਿਰ। ਹੁਣ ਪਹਿਲਾਂ ਚਾਹ ਪੀਨੇ ਆ, ਕੌਫੀ ਤਾਂ ਅੱਜ ਪੀ ਲਈ ਤੀ ਯਾਰ, ਤੇ ਚਾਹ ਪੀਨੇ ਆ ਅੱਜ ਉਹਦੀ ਬਹੁਤ ਦਿਨਾਂ ਬਾਅਦ। ਤੇ ਆ ਗਿਆ ਇੱਧਰ, ਹੁਣ ਘੰਟਾ ਡੇਢ ਘੰਟਾ ਇੱਥੇ ਉਹ ਰੁਕੂੰਗਾ। ਤੇ ਆਪਣੇ ਭਤੀਜ ਵੀ ਆ ਰਹੇ ਨੇ ਉੱਥੋਂ, ਫੋਨ ਆਇਆ ਤੀ ਸਨੌਰ ਤੋਂ, ਕਹਿੰਦੇ ਚਾਚੇ ਅਸੀਂ ਤੁਰਦੇ ਆਂ। ਮੈਂ ਕਿਹਾ ਆ ਜਾਓ ਯਾਰ, ਕੋਈ ਗੱਲ ਨਹੀਂ ਹੈਗੀ। ਓਕੇ ਰਿਪੋਰਟ। ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ।
YPS ਹੈਗਾ ਇੱਥੇ ਮਾਰਕੀਟ 'ਚ, ਚਾਹ ਪੀਣ ਆਇਆ ਸੀ। ਐਂ ਤਾਂ ਕੌਫੀ ਪੀ ਲਈ ਸੀਗੀ, ਪਰ ਜਦ ਤੱਕ ਇੱਥੇ ਚਾਹ ਨਹੀਂ ਨਾ ਪੀਂਦੇ, ਸਵਾਦ ਨਹੀਂ ਆਉਂਦਾ ਯਾਰ। ਆਇਆ ਵੀ ਬਹੁਤ ਦਿਨਾਂ ਬਾਅਦ ਆ ਮੈਂ, ਘੱਟੋ ਘੱਟ 12-13 ਦਿਨਾਂ ਬਾਅਦ ਅੱਜ ਆਇਆ ਹੋਊਂਗਾ ਮੈਂ ਕਹਿੰਦਾ ਮੈਂ। ਤੇ ਚਾਹ ਇੱਕ ਨੰਬਰ ਹੁੰਦੀ ਆ ਇਹਨਾਂ ਦੀ ਯਾਰ, ਕਹਿਣ ਦੀ ਲੋੜ ਨਹੀਂ ਹੈਗੀ। ਓਕੇ ਰਿਪੋਰਟ ਹੁੰਦੀ ਆ ਪੂਰੀ, ਜਿਹੀ ਜੀ ਆਪਾਂ ਨੂੰ ਚਾਹੀਦੀ ਆ ਉਹੀ ਜਿਹੀ ਉਹ ਚਾਹ ਹੁੰਦੀ ਆ। ਹੋਰ ਦੱਸੋ ਗੱਲਬਾਤ, ਓਕੇ ਆ ਰਿਪੋਰਟ? ਬਾਕੀ ਲਵ you ਆ ਤੁਹਾਨੂੰ। ਚਾਹ ਪੀਂਦੇ ਆ, ਚਾਹ ਪੀ ਕੇ ਫਿਰ ਇੱਕ ਦੋ ਗੇੜੀਆਂ ਮਾਰਦੇ ਆ। ਘੰਟਾ ਕੁ ਹਜੇ ਮੈਂ ਇੱਥੇ ਹੋ ਹੈਗਾ, ਉਹਦੇ ਬਾਅਦ ਚੋਂ ਚੱਲਾਂਗੇ ਫਿਰ ਆਪਾਂ ਪਿੰਡ ਨੂੰ। ਪੂਰਾ ਮਾਹੌਲ ਬਣਿਆ ਪਿਆ, ਇੱਕ ਤਾਂ ਅੱਜ ਮੌਸਮ ਬਹੁਤ। ਹਾਂਜੀ, ਚਾਹ ਪੀ ਰਹੇ ਆ ਇੱਥੇ YPS ਤੇ ਆਪਣੇ ਭਤੀਜ ਆ ਗਏ ਤੇ ਭਤੀਜ ਕਾਲਜ ਪੜ੍ਹਦੇ ਨੇ ਖਾਲਸਾ ਚ। ਠੀਕ ਹੋ ਮੁੰਡਿਓ?
ਠੀਕ ਹੈ, ਵਧੀਆ ਜੀ।
ਕਿੰਨਵਾਂ ਦਿਨ ਆ ਕਾਲਜ ਚ ਅੱਜ?
ਪਹਿਲਾ ਹੀ ਹੈ ਜੀ ਸਾਡਾ ਤਾਂ।
ਕਿਵੇਂ ਰਿਹਾ ਮਾਹੌਲ, ਕਹੀ ਜੀ ਫੀਲਿੰਗ ਆਈ, ਫੀਲਿੰਗ ਦੱਸੋ ਆਪਦੀ।
ਪੂਰਾ ਵਧੀਆ ਜੀ।
ਘੈਂਟ ਆ?
ਹਾਂ ਜੀ, ਹਾਂ।
ਸਕੂਲ ਵਧੀਆ ਸੀ ਕਿ ਕਾਲਜ ਵਧੀਆ ਆ, ਦੱਸੋ।
ਕਾਲਜ ਵਧੀਆ।
ਅੱਛਾ, ਚਲੋ ਤੁਹਾਨੂੰ ਆਜ਼ਾਦੀ ਮਿਲ ਗਈ ਉਰੇ, ਹੁਣ ਤੁਹਾਨੂੰ ਨਵੀਂ ਨਵੀਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਫਰਕ ਤਾਂ ਦੇਖ ਪੈਂਦਾ ਏ ਆਹ ਚੀਜ਼ ਨਾਲ। ਹੋਰ ਠੀਕ ਠਾਕ ਆ? ਚਾਹ ਤਾਂ ਨਹੀਂ ਪੀਣੀ? ਹਾਂਜੀ ਮਿੱਤਰ ਪਿਆਰਿਓ, ਆ ਆਪਣਾ ਭਤੀਜ ਆ ਗਿਆ ਦਬਲਾਣ ਤੋਂ। ਦਬਲਾਣ?
ਹਾਂਜੀ।
ਠੀਕ ਆ, ਠੀਕ ਆ। 9ਵੀਂ ਕਲਾਸ ਚ ਪੜ੍ਹਦਾ ਏ ਯਾਰ ਆਹ। ਐਨ ਨੰਬਰ ਵਧੀਆ ਲੈਣੇ ਨੇ। ਐਤਕੀਂ ਕਿੰਨੇ ਆਏ ਸੀ?
ਐਤਕੀਂ 82% ਸੀਗੇ।
ਤੇ 90 ਦੇ ਖਿੱਚ ਗਾਹਾਂ ਨੂੰ ਕੰਮ।
ਠੀਕ ਹੈ।
ਠੀਕ ਆ ਨਾ? ਲਵ you ਆ ਯਾਰ ਤੈਨੂੰ। ਹੋਰ ਖਾਣਾ ਪੀਣਾ ਕੁਛ?
ਨਾ ਜੀ, ਬਸ ਹੁਣ ਖਾ ਕੇ ਆਏ।
ਠੀਕ ਆ, ਠੀਕ ਆ, ਓਕੇ। ਮਿੱਤਰ ਪਿਆਰਿਓ, ਆ ਭਤੀਜ ਆ ਗਏ ਆਪਣੇ। ਠੀਕ ਹੋ?
ਹਾਂਜੀ ਚਾਚਾ ਜੀ।
ਆ ਵੀ ਆਪਣਾ ਭਤੀਜ ਆ। ਠੀਕ ਠਾਕ ਆ? ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ, ਸਮਾਣਾ ਏਰੀਆ? ਆ ਸਮਾਣੇ ਵਾਲੇ ਨੇ, ਆਪਣਾ ਲੋਕਲ ਆ?
ਸਮਾਣਾ ਹੀ, ਸਮਾਣਾ।
ਅੱਛਾ, ਆ ਵੀ ਭਤੀਜ ਸਾਰੇ ਸਮਾਣਾ ਪਾਤੜਾਂ ਤੋਂ ਨੇ। ਤੇ ਤੁਹਾਡਾ ਬਈ? ਹਾਂ, ਆ ਬਰਨਾਲੇ ਵਾਲੇ ਨੇ ਭਾਈ, ਬਿਨਾਂ ਪੱਛ ਵਾਲੇ। ਉਹ ਠੀਕ ਹੋ? ਠੀਕ ਆ, ਠੀਕ ਆ, ਓਕੇ ਆ। ਚਲੋ ਯਾਰ ਮਿੱਤਰ ਪਿਆਰਿਓ, ਆ ਭਤੀਜ ਆ ਗਏ, ਆ ਹੈਗੇ ਨੇ ਖੇੜੀ ਗੁੱਜਰਾਂ ਤੋਂ, ਹੈਨਾ?
ਹਾਂਜੀ।
ਠੀਕ ਆ, ਠੀਕ ਆ। ਕਿਹੜੀ ਕਲਾਸ ਚੋਂ?
BA ਕਰ ਰਹੇ ਹਾਂ, ਮਹਿੰਦਰਾ ਜੀ।
ਕਿਹੜਾ ਕਾਲਜ ਆ? ਮਹਿੰਦਰਾ, ਠੀਕ ਆ। ਮਾਰਾਂਗੇ ਮਹਿੰਦਰਾ ਜੀ ਵੀ ਗੇੜਾ।
ਕੋਈ ਨਹੀਂ, ਜ਼ਰੂਰ ਆਇਓ।
ਹਾਂਜੀ, ਹੁਣ YPS ਦੀ ਇੱਥੋਂ ਫਿਰ 5-10 ਮਿੰਟ ਤੱਕ ਚੱਲਦੇ ਆ ਆਪਾਂ ਪਿੰਡ ਕੰਨੀ ਨੂੰ। ਤੇ ਆਹ ਭਤੀਜ ਖੜੇ ਨੇ ਸਾਰੇ ਮੁੰਡੇ। ਤੇ ਹੋਰ ਦੱਸੋ ਗੱਲਬਾਤ। ਹਾਂਜੀ ਮਿੱਤਰ ਪਿਆਰਿਓ, ਆਹ ਭਤੀਜ ਨੇ ਆਪਣੇ, ਤੇ ਭਤੀਜ ਹੈਗੇ ਨੇ ਹਰਿਆਣੇ ਤੋਂ ਤੇ ਇੱਥੇ ਪੜ੍ਹਦੇ ਨੇ ਆਪਣਾ ਖਾਲਸਾ ਕਾਲਜ ਦੇ ਵਿੱਚ ਤੇ ਰਹਿੰਦੇ ਇੱਥੇ ਓ ਨੇ ਪਟਿਆਲੇ। ਆ ਕਿਹੜੇ ਪਾਸੇ ਲਈ ਵੀ ਆ ਗੁੱਠੀ?
24 ਨੰਬਰ ਫਾਟਕ ਜੀ।
24 ਨੰਬਰ, ਠੀਕ ਆ। ਏਰੀਆ ਵਧੀਆ ਚੂਜ਼ ਕੀਤਾ ਤੁਸੀਂ, ਹੈਂ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਹਾਂਜੀ, ਆਪਣੇ ਭਤੀਜ ਆ ਗਏ, ਜਾਣਦੇ ਹੋ ਤੁਸੀਂ ਇਹਨਾਂ ਨੂੰ। ਤੇ 22 ਨੰਬਰ ਖੜਾ ਸੀ, ਮੀਂਹ ਪੈ ਰਿਹਾ ਮਾੜਾ ਮਾੜਾ, ਮੈਂ ਕਿਹਾ ਚੱਲ ਛੱਲੀ ਦੇ ਬਹਾਨੇ ਨਾਲ ਖੜ ਜਾਂਦੇ ਆ ਮੈਂ ਕਿਹਾ। ਤੇ ਪਿੱਛੇ ਫਿਰ ਭਤੀਜ ਯਾਰ ਖੜਨ ਨਹੀਂ ਦਿੰਦੇ ਹੈਗੇ ਯਾਰ, ਮੈਂ ਤਾਂ ਹੀ ਫਿਰ ਗਾਹਾਂ ਆ ਕੇ ਅੱਗੇ ਆ ਕੇ ਖੜ ਗਿਆ। ਹੁਣ ਛੱਲੀ ਛੁੱਲੀ ਖਾ ਕੇ ਚੱਲਦੇ ਆ ਪਿੰਡ ਨੂੰ, ਫਿਰ ਜਾ ਕੇ ਬਲੌਗ ਬਲੂਗ ਪਾਵਾਂਗੇ ਯਾਰ। ਹੋਰ ਠੀਕ ਹੋ? ਚਾਹ ਪਾਣੀ ਦੱਸ ਤੂੰ।
ਸ਼ੁਕਰੀਆ, ਸ਼ੁਕਰੀਆ।
ਠੀਕ ਆ, ਠੀਕ ਆ।
ਹਾਂਜੀ ਮਿੱਤਰ ਪਿਆਰਿਓ, ਆ ਨਾ ਪਿੱਛੇ ਖੜਾ ਛੱਲੀਆਂ ਵਾਲਾ ਮੁੰਡਾ, ਆਹ ਵਿਚਾਰਾ ਇੱਥੇ ਉਹ ਖੜਦਾ ਏ ਬਾਈਪੀਐਸ, ਇਹਦੇ ਕੋਲ ਖੜ ਕੇ ਜਾਇਆ ਕਰੋ ਯਾਰ, ਛੱਲੀ ਖਾ ਕੇ ਜਾਇਆ ਕਰੋ ਮੁੰਡੇ ਕੋਲ। ਹਾਂਜੀ ਮਿੱਤਰ ਪਿਆਰਿਓ, ਆਪਣੇ ਭਤੀਜ ਨੇ ਆ ਲਿੱਤਾ ਏ ਝੋਟਾ, ਦੋ ਮੁਬਾਰਕਾਂ ਭਤੀਜ ਨੂੰ, ਮੁਬਾਰਕਾਂ ਯਾਰ ਤੈਨੂੰ ਮੋਟਰਸਾਈਕਲ ਦੀਆਂ। ਹਾਂਜੀ, ਆਹ ਭਤੀਜ ਆ ਗਏ ਆਪਣੇ, ਆ ਵੀ ਖਾਲਸਾ ਕਾਲਜ ਚ ਪੜ੍ਹਦੇ ਨੇ। ਠੀਕ ਹੋ ਮੁੰਡਿਓ?
ਹਾਂਜੀ ਚਾਚਾ ਜੀ।
ਛੱਲੀ ਖਾਉਂਗੇ?
ਬਸ ਧੰਨਵਾਦ ਜੀ।
ਧੰਨਵਾਦ ਵਾਲੀ ਇਹਦੀ ਕੀ ਗੱਲ ਆ ਭਤੀਜ। ਹੋਰ ਦੱਸੋ ਗੱਲਬਾਤ।
ਲਵ you ਚਾਚਾ ਜੀ।
Love you, love you, love. ਮਿੱਤਰ ਪਿਆਰਿਓ, ਆ ਆਪਣੇ ਭਤੀਜ ਆਏ ਵੇ ਨੇ ਰਾਮਪੁਰਾ ਫੂਲ ਤੋਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ। ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਮਾਰੂ ਤੁਹਾਡੇ ਕੋਲ ਗੇੜਾ ਮਿੱਤਰੋ ਮੈਂ।
ਆ ਕੇ ਜਾਇਓ ਜੀ ਜਰੂਰ ਜਰੂਰ।
ਹਾਂ, ਪੱਕਾ ਆ ਕੇ ਜਾਊਂਗਾ, 10 ਦਿਨ ਤੱਕ ਬਣਾਉਣੇ ਆ ਪ੍ਰੋਗਰਾਮ।
ਹਾਂਜੀ, ਕੋਈ ਨਾ ਜੀ।
ਤੇ ਹੌਲੀ ਜਾਇਓ, ਦੇਖ ਲਓ ਜੇ ਬਾੜ ਜ਼ਿਆਦਾ ਮੇਰੇ ਪਿੱਛੇ ਲਾ ਲਓ, ਪਿੰਡ ਚੱਲੋ ਯਾਰ।
ਨਾ ਨਾ, ਕੋਈ ਨਾ। ਨਾ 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 ਜੀ, ਆ ਕੇ ਜਾਵਾਂਗੇ ਜਰੂਰ ਆ ਮੈਂ ਮਾਰਾਂਗੇ ਮਾਰਾਂਗੇ।
ਹੈਂ, ਠੀਕ ਆ, ਠੀਕ ਆ, ਚਲੋ ਠੀਕ ਆ, ਲਵ ਜੂ ਆ, ਹੌਲੀ ਜਾਇਓ।
ਓਕੇ ਜੀ, ਓਕੇ, ਠੀਕ ਹੈ ਜੀ।
ਠੀਕ ਆ, ਸਤਿ ਸ੍ਰੀ ਅਕਾਲ। ਆ ਭਤੀਜ ਮਿਲਣ ਆਇਆ ਆਪਾਂ ਨੂੰ ਵਿਚਾਰਾ। ਠੀਕ ਆ, ਠੀਕ ਆ, ਠੀਕ ਆ।
ਹਾਂਜੀ ਚਾਚਾ ਜੀ।
ਮਿੱਤਰ ਪਿਆਰਿਓ, ਖਾਣ ਵਾਲਾ ਆਪਾਂ ਸਮਾਨ ਲੈ ਲਿਆ, ਹੁਣ ਆਪਾਂ ਉਰੇ ਇੱਕ ਮਿਲ ਕੇ ਬੰਦੇ ਨੂੰ ਚੱਲਦੇ ਆ ਪਿੰਡ ਨੂੰ। ਬਾਕੀ ਲਵ you ਆ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਵਾ ਰਹੇ ਹਾਂ ਗੱਡੀ ਦੇ ਵਿੱਚ, ਪਿੰਡ ਨੂੰ ਜਾ ਰਹੇ ਹਾਂ। ਮੀਂਹ ਬਹੁਤ ਪੈ ਰਿਹਾ, ਮਤਲਬ ਥੋੜਾ ਥੋੜਾ ਮੀਂਹ ਪੈ ਰਿਹਾ ਰਸਮਾ। ਉਹ ਠੀਕ ਹੋ ਮਿੱਤਰ ਪਿਆਰਿਓ? ਦੋਸਤੋ ਕਿਵੇਂ ਆ? ਪਿੰਡ ਆ ਗਿਆ ਮੈਂ, ਬਹੁਤ ਭਤੀਜ ਮਿਲੇ, ਬਹੁਤ ਜ਼ਿਆਦਾ। ਬਠਿੰਡੇ ਤੋਂ ਵੀ ਮਿਲ ਕੇ ਗਏ, ਹਰਿਆਣੇ ਤੋਂ ਵੀ ਆਏ, ਅੱਜ ਤਾਂ ਬਹੁਤ ਜ਼ਿਆਦਾ ਆਏ ਨੇ, ਮਾਝੇ ਤੋਂ ਵੀ ਮਿਲ ਕੇ ਗਏ। ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਲਵ you. ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ, ਹੁਣ ਬਲੌਗ ਪਾਉਣੇ ਆ। ਸਤਿ ਸ੍ਰੀ ਅਕਾਲ ਜੀ।